ਲਿੱਤਰਾਂ ਵਾਲਾ ਸਰਪੰਚ ਸਾਹਿਬ ਵਿਸ਼ੇਸ਼ ਤੌਰ ਤੇ ਵੀ ਪੁੱਜ ਗਿਆ ਆ, ਉਹਨਾਂ ਦਾ ਵੀ ਧੰਨਵਾਦ ਹੈ। ਹਾਂਜੀ, ਮਾਈਕ ਵਟੂ।
ਬਹੁਤ ਬਹੁਤ ਧੰਨਵਾਦ। ਬਾਲਮ ਨੇ ਕਬੱਡੀ ਪਾਈ ਹੈ ਮਾਲੋ ਵਾਲੀ ਇਹ ਕੀਪੇ ਦਾ ਕਾਕਾ ਸ਼ਕਦੌਲਤ ਵਾਲਾ ਦਾ ਵੀ ਆਪਣੀ ਟੀਮ ਲਈ ਹਰ ਸਾਲ ਹੀ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਡਾਊਨ ਟੂ ਅਰਥ ਬੰਦਾ ਹੈ, ਲੋੜ ਵੇਲੇ ਖੜਦਾ ਹੈ, ਚੰਗੇ ਮਾੜੇ ਟਾਈਮ ਆਓ ਕਹਿੰਦੇ ਪਲੇਅਰਾਂ ਦੀ ਵੀ ਮਦਦ ਕਰਦਾ ਹੈ। ਸਾਡੇ ਕੀਪੇ ਮਾਲੋ ਵਾਲੀ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਬਾਲਮ ਧੂੜਕੋਟੀਏ ਦੀ ਰੇਡ ਤੇ ਦੂਸਰੇ ਪਾਸੇ ਜਸ ਕੋਸ਼ਿਸ਼ ਕਰਦਾ ਹੋਇਆ ਹੈ, ਪਰ ਬਾਲਮ ਵੀ ਅੱਜ ਕੱਲ ਟੌਪ ਦੀਆਂ ਰੇਡਾਂ ਪਾਉਂਦਾ ਹੈ, ਵੱਡੇ ਵੱਡੇ ਮੇਲਿਆਂ ਤੇ ਸਿਰਾ ਕਰਾਉਂਦਾ ਹੈ। ਪਿਆਰ ਨਾਲ, ਪਿਆਰ ਨਾਲ, ਕੋਈ ਗੱਲ ਨਹੀਂ, ਗੁੱਸਾ ਨਹੀਂ ਕਰਨਾ,
ਪਿਆਰ ਦੇ ਨਾਲ ਬਾਈ ਜੀ ਖੇਡੋ, ਪਿਆਰ ਦੇ ਨਾਲ। ਉਧਰ ਕਰਨ ਸਾਡਾ ਭਰਾ ਯੂਕੇ ਵਾਲਾ ਤੇ ਕਪਲ ਕਲੇਰ ਅਮਰੀਕਾ ਦੇ ਵਿੱਚ ਬੈਠਾ, ਉਹਨਾਂ ਦੋਨਾਂ ਭਰਾਵਾਂ ਵੱਲੋਂ ਕਰਨ ਯੂਕੇ ਤੇ ਨਾਲ ਕਪਲ ਕਲੇਰ ਅਮਰੀਕਾ ਵਾਲਾ, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 11-11 ਹਜ਼ਾਰ ਦਿੱਤਾ ਜਾਵੇਗਾ। ਸਾਡਾ ਵੀਰ ਅਗਲੀ ਗੱਲ ਪ੍ਰਭ ਚਾਚੋਵਾਲ।
ਬੇਨਤੀ ਕਰਦਾ ਬਾਲਮ ਨੂੰ। ਹਾਂ, ਪਿਆਰ ਨਾਲ, ਪਿਆਰ ਨਾਲ ਕੁਲਦੀਪ, ਕੋਈ ਗੱਲ ਨਹੀਂ, ਦੇਖੋ।